हां सर अपना नाम दसो त की होगा मेरा नाम रतीश कुमार हां जी किथों ਦੇ ਰਹਿਣ ਵਾਲੇ ਭਾਜੀ ਆਪਾਂ ਚਰਚ ਨਗਰ ਸ਼ਮਾ ਬਾਦ ਦੇ ਰਹਿਣ ਵਾਲੇ ਹਾਂ ਹਾਂਜੀ ਕੀ ਗੱਲ ਹੋਈ 17 ਤਰੀਕ ਨੂੰ ਆਪਨੇ 8:00 ਤੋਂ 9:00 ਦੇ ਵਿੱਚ ਕਾਰ ਮੇਰੇ ਬੱਚੇ ਮੱਥਾ ਟੇਕ ਕੇ ਆਣਦੇ ਸੀ ਤਾਂ ਇਹ ਉਹ ਗੱਡੀ ਆਈ ਸ਼ਰਾਬ ਪੀਤੀ ਹੋਈ ਉਹਨਾਂ ਨੇ ਤੇ ਦੋਵਾਂ ਨੂੰ ਟੱਕਰ ਮਾਰ ਦਿੱਤੀ ਹੈ ਬੇਟੀ ਮੇਰੀ ਪੌਣ ਤੋਂ ਥਲੇ ਡੇਤੀ ਤੇ ਬੇਟੇ ਨੂੰ ਕਾਰ ਦੇ ਵਿੱਚ ਘਿਸ ਕੇ ਅਨਨ ਕਿੱਲਾ ਤੇ ਕਿੰਨਾ ਚਿਰ ਭੱਜਣ ਵਾਸਤੇ ਵੀ ਆਪਾਂ ਭਾਗ ਚਾਹੀਏ ਪਰ ਠੀਕ ਆ ਗਿਆ ਅਨਨ ਬੇਟਾ ਸਤਿਵੋ ਹੋ ਚੁਕਾ ਤੇ ਇੰਨੇ ਦਿਨ ਤਾਂ ਦੇਖੋ ਕੋ ਪੁਲਿਸ ਵਾਲਾ ਕੋਈ ਰੈਸਟ ਗੀ ਪੁਲਸ ਵਾਲਾ ਜੂਨੀਅਰ ਹੀ ਪੁੱਛਿਆ ਉਹ ਕਹਿੰਦੇ ਸਿਰਫ ਉਹਨਾਂ ਦੇ ਪਿਤਾ ਜੀ ਖੜੇ ਨੇ ਪਾਤੀਆਂ ਨੇ ਕੋਈ ਹੰਕਾਰ ਕੋਈ ਕਾਰਵਾਈ ਨਹੀਂ ਪਾਈ ਕੀ ਸਮੇਂ ਤੇ ਕਿਉਂ ਨਹੀਂ ਤੁਹਾਡਾ ਮਸਲਾ ਸੁਣਵਾਈ ਹੁੰਦੀ ਵੀ ਤੁਹਾਡੀ ਪੁਲਿਸ ਵਾਲਾ ਕਿਉਂ ਨਹੀਂ ਪੁਲਿਸ ਮਿਲੀ ਹੈ ਦੀ ਕੀ ਗੱਲ ਹਾਂਜੀ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣੀ ਕੋਈ ਸਾਡੀ ਮਦਦ ਨਹੀਂ ਵੇ ਬੈਟਰੀ ਉਸੇ ਟਾਈਮ ਓਕੇ ਦੇ ਮੋਟ ਹੋ ਗਈ ਬੈਟਰੀ ਦੀ 3 ਦਿਨਾਂ ਦੇ ਬਾਅਦ ਫਾਲਟ ਆ ਰਹੀ ਮੋਟ ਹੋਈ ਹੈ ਅੱਛਾ ਜੀ ਤੇ ਗੱਡੀ ਨਾ ਰੋਦੇ ਸੀ ਨਾ ਤੇ ਮੇਰੇ ਦਿੱਤੇ ਚੁੰਦੇ ਨਾ ਭਾਈ ਪਾਲਾ ਨਾ ਸ਼ਕੀ ਦਿੱਤੀ ਹੈ ਡਿਕਲੇਅਰ ਕਰ ਦਿੱਤਾ ਰਹੀ ਵੀ ਹੁਣ ਇੱਥੇ ਵੀ ਪੋਸਟਮਾਨ ਦੇ ਪੁਲਿਸ ਆਈਏ ਤੇ ਪਰ ਅਜੇ ਤੱਕ ਕੋਈ ਕਾਰਵਾਈ ਪੁਲਿਸ ਵੱਲ ਕੀਤੀ ਗਈ ਕੋਈ ਹੋਰ ਕੀ ਮੰਗੀ ਕਰਦੇ ਪ੍ਰਸ਼ਾਸਨ ਕੋਲੋਂ ਕੋਈ ਪ੍ਰਸ਼ਾਸਨ ਸਾਡੀ ਮਦਦ ਕੀਤੀ ਜਾਵੇ ਨਿਆਂ ਦਿੱਤਾ ਚਾਹੁੰਦੇ ਹਾਂ ਤੇ ਜਿਹੜੇ ਗੱਡੀ ਵਾਲੇ ਸੀ ਪਤਾ ਲੱਗਾ ਕਿਥੋਂ ਦੇ ਰਹਿਣ ਵਾਲੇ ਸੀ ਕੀ ਸੀ ਤੇ ਪੁਲਿਸ ਨੂੰ ਸਾਰਾ ਪਤਾ ਦੱਸਿਆ ਸਾਡਾ ਪਤਾ ਕਾਗੜੀ ਕਲੀਨਿਕ ਕੋਲ ਹੈ ਬੰਦਾ ਜਿਹੜਾ ਰਾਏ ਐਕਸੀਡੈਂਟ ਲੱਗ ਕੇ 2 ਹਫ਼ਤੇ ਪਈ ਤਰ੍ਹਾਂ ਵਾਲਾ ਹੋਰ ਅੱਜ ਨਹੀਂ ਬਚਦੀ ਹਾਂ ਸਮੇਤ ਤਿੰਨ ਦਿਨ ਬੀਤਣ ਦੇ ਬਾਅਦ ਵੀ ਹਜ ਤੱਕ ਪੁਲਿਸ ਹੱਤਖਾਲੀ ਹਾਂਜੀ ਦੱਸੋ ਤਾਂ ਕੀ ਮੇਰਾ ਮਾਮਲੀ ਰਿਪੋਰਟ ਹੈ ਕਹਿੰਦੇ ਹਾਂਜੀ ਲੈ ਵੀ ਦਰਸ਼ਨਾ ਕੋਲ ਜਾਣ ਲਈ ਹਾਂਜੀ ਉਹ ਮੇਰੇ ਨਾਲ ਸਾਡੇ ਪੁੱਤ ਦਾ ਐਕਸੀਡੈਂਟ ਕਰਕੇ ਬਹੁਤ ਜਿੜੀ ਹੈ ਉਹਦੇ ਬਾਸੋਂ ਅਜਿਹਾ ਨਾ ਪ੍ਰਾਰ ਹੋ ਗਿਆ ਪੁਲਿਸ ਨੇ ਹਿੰਦ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਕੋਈ ਅਰੇਸਟ ਪਾਇਆ ਨਹੀਂ ਜਿਹੜੇ ਸਾਡੇ ਦੀ ਡੈਥ ਹੋ ਗਈ ਰਾਤ ਨੂੰ ਇਹਦੀ ਸਾਡੀ ਜਿਹੜੀ ਆ ਕ੍ਰਿਟੀਕਲ ਕੰਡੀਸ਼ਨ ਚ ਆਈ ਹੈ ਉਹਦੇ ਵੀ ਲੈ ਕੇ ਸਾਨੂੰ ਕੁਝ ਪਤਾ ਨਹੀਂ ਲੱਗ ਰਿਹਾ ਬਾਕੀ ਅਸੀਂ ਉਹਨਾਂ ਅੱਜ ਪੋਸਟਮਾਰਮ ਕਰਾਂਗੇ ਥੋੜੀ ਆਈਡੀ ਉੱਤੇ ਕਰੋ ਹਾਂ ਜੀ ਕੋਈ ਵੀ ਵੈਸੇ ਜਿਆਦਾ ਬਾਰੇ ਨਹੀਂ ਕੀ ਸਾਡੀ ਸਨ ਹੋਈ ਨਾ ਹੋਈ ਤੇ ਅਸੀਂ ਚਾਤਾ ਜਾਂਦੇ ਹਾਂ ਜੀ ਦਰਾਂਗੇ ਤੇ ਅੰਦਰ ਇਸ ਵਕਲੋਂ ਇਹ ਵੀ ਉਮੀਦ ਲੱਗਦੀ ਆ ਕਿ ਇਨਸਾਫ ਜਲਦੀ ਤੋਂ ਜਲਦੀ ਦਿੱਤਾ ਜਾਵੇ ਤੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਖੜਾਇਆ ਜਾਵੇ ਕੀ ਸਮੇਂ ਤੁਹਾਡਾ ਕਿਉਂ ਨਹੀਂ ਸੁਣਵਾਈ ਹੁੰਦੀ ਫੇ ਦਵਾਰੀ ਜੀ ਸੁਣਵਾਈ ਜਿਹੜੀ ਨਾ ਹੋਣ ਦਾ ਕਾਰਨ ਮੇਨ ਹੈਗਾ ਜੀ ਕੁਝ ਪ੍ਰਸ਼ਾਸਨ ਦਾ ਅਚਰ ਜਿਹੜਾ ਆ ਉਹ ਸਲੋ ਜਿਹੜਾ ਉਹਦਾ ਜਿਹੜਾ ਪ੍ਰੋਸੈਸ ਆ ਉਹ ਹੈਗਾ ਅਸੀਂ ਕੱਲ ਮਿਲੇ ਸੀ ਇਹਨਾਂ ਨੇ ਉਹਨਾਂ ਦੇ ਫਾਦੇ ਖਾਉ ਨੂੰ ਜੈਸਟ ਕੀਤਾ ਸ਼ੋਮਵਾਰ ਦਾ ਹੋਇਆ ਹੋਇਆ ਪਰ ਲੇਕਿਨ ਜਿਹੜੇ ਮੇਨ ਬੰਦੇ ਨੇ ਉਹਨਾਂ ਤੱਕ ਪਹੁੰਚ ਨਹੀਂ ਪਾਈ ਤੇ ਨਾ ਹੀ ਹਲੇ ਤੱਕ ਕੋਈ ਸਾਨੂੰ ਜਵਾਬ ਦਿੱਤਾ ਜਾ ਰਿਹਾ ਉਹ ਬੱਚੇ ਦੀ ਫਾਦਰ ਦੀ ਗੱਲ ਹੋ ਰਹੀ ਹੈ ਕਿ ਉਹਨਾਂ ਨੇ ਸਭ ਪਤਾ ਹੈ ਬੱਚੇ ਦੇ ਨਾਲ ਗੱਲ ਹੋਈ ਆ ਹਾਂਜੀ ਰਵਿੰਸ਼ਦੀਪ ਨਾਮ ਜਿਹੜਾ ਆ ਉਹ ਬੱਚੇ ਦਾ ਆ ਰਿਹਾ ਉਦੇ ਕੋਚਾਮ ਸਰਟੀਫਿਕੇਟ ਜਾਂ ਉਹ ਜਿਹੜੇ ਸਾਡੇ ਲਫਾਈਰਮ ਸਰ ਮਿਲੇ ਨੇ ਉਹਦੇ ਚਿੱਤੇ ਲਿਸਨਸ ਬਾਟ ਰਹੀਦਾ ਹੈ ਤੇ ਹਲੇ ਤੱਕ ਕੋਈ ਸਾਨੂੰ ਜਵਾਬ ਨਹੀਂ ਮਿਲਿਆ ਕਿ ਕੀ ਅੱਗੇ ਕੰਮ ਕਰ ਰਹੇ ਬਾਕੀ ਅਸੀਂ ਚੱਕਾ ਜਾਮ ਕਰਾਂਗੇ ਜੇ ਸਾਡਾ ਨਾਮ ਸੁਣਵਾਈ ਕਿਤੇ ਹੋ ਜੇ ਹਾਂ ਸਰ ਆਪਣਾ ਨਾਮ ਦੱਸ ਕੇ ਜਿਹੜਾ ਮੇਰਾ ਨਾਮ ਵਿਜੇਪਾਲ ਜੱਜ ਹਾਂਜੀ ਕੀ ਬਾਤ ਦਾ ਜਿਹੜਾ ਮਸਲਾ ਬਾਤ ਦਾ ਹੈ ਜੀ ਸੋ ਬੜਾ ਛੋਟਾ ਭਰਾ ਸਾਡਾ ਭਤੀਜਾ ਜੱਜ ਭਤੀਜਾ ਹੈ ਦਵਾਰ ਜੀ ਦਵਾ ਮਾਤਾ ਦੇ ਵੀ ਆ ਰਹੇ ਜੀ ਜਲਾ ਕੋਲੋਂ ਬਿਲਕੁਲ ਤੋਂ ਪਿੱਛੋਂ ਗੱਡੀ ਆਈ ਹੈ ਸ਼ਰਾਬ ਕੀਤੀ ਮਿਲਿਆ ਨੇ ਉਹਨਾਂ ਨੇ ਮਾਰਿਆ ਬੇਟੀ ਸਿੱਧਾ ਪੁੱਲ ਤੋਂ ਥੱਲੇ ਚਲੀ ਗਈ ਤੇ ਬੇਟੇ ਨੂੰ ਕਿਸੇ ਕਿਹਦੇ ਦੇ ਕਿਹਦੇ ਨੇ ਬੁਗਾਲ ਘਾਟਾ ਦੇ ਪਾਟੇ ਜਾਂ ਇਹਨਾਂ ਦਾ ਕੋਈ ਇੰਜਰ ਕੋਈ ਜਿਹਨੇ ਗਾਲ ਕੱਢੇ ਕਿਹਾ ਤੇ ਹਲੇ ਤੱਕ ਸਾਡੀ ਕੋਈ ਸਮਾਏ ਨਹੀਂ ਹੋਈ ਕੋਈ ਪੁਨਸਨੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਬਸ ਇਹ ਕੰਮ ਕਰ ਰਹੇ ਆ ਜੀ ਕਰ ਰਹੇ ਆ ਜੀ ਅੱਜ ਅਸੀਂ ਕੱਲ ਉਹਨਾਂ ਨੇ ਸਾਨੂੰ ਡਿਕਲੇਅਰ ਕਰਤਾ ਜੀ ਮੰਨਦੇ ਹੋਏ ਕਿ ਸਾਡੀ ਬੇਟਾ ਜਿਹੜਾ ਪੂਰਾ ਹੋ ਗਿਆ ਅਸੀਂ ਉਹਨੂੰ ਅਸੀਂ ਪੋਸਟਮਾਰਟਮ ਕਰਾਣ ਆਏ ਆ ਸਾਡੀ ਕੋਈ ਸਮਾਏ ਨਹੀਂ ਕੀ ਸਮਝਦੇ ਪੁਲਿਸ ਕਿਉਂ ਨਹੀਂ ਕਾਰਵਾਈ ਕੀ ਗਾਰਵੇ ਜੀ ਅਸੀਂ ਦੁਕਾਨੇ ਪੁਲਿਸ ਕੋਲ ਰੱਲੀ ਹੋਈ ਹੈ ਜੋ ਕਿ ਇਹ ਤਿੰਨ ਦਿਨਾਂ ਵਿੱਚ ਜਿਹੜਾ ਇਹ ਬੰਦਾ ਨਹੀਂ ਫੜ ਸਕਦੇ ਤੇ ਪੁਲਿਸ ਰਾਦੀ ਨਿਕੰਮੀ ਪੁਲਿਸ ਇਹਨਾਂ ਨੇ ਕੀ ਕਾਦੀ ਕਰ ਪੁਲਿਸ ਕਿੰਨੀ ਕਮਰ ਸੀ ਜੀ ਇਹ ਲੜਕੇ ਦੀ ਜਿਹੜੀ 19 ਸਾਲ ਹੋ ਗਏ ਸਮਝਦੇ ਤੇਰੀ ਹਾਲਤ ਨਹੀਂ ਖਰਾਬ ਹੈ ਉਹ ਤੁਹਾਨੂੰ ਕੁਝ ਸਮਝ ਨਹੀਂ ਪਤਾ ਹੁੰਦਾ ਵਿਚਾਰੇ ਤਾਂ ਕੀ ਉਹਨਾਂ ਖਮਾਚਾਰ ਨਾਲ ਨਹੀਂ ਹੂੰ ਤੇ ਪੁਲਿਸ ਨੂੰ ਸਾਰਾ ਪਤਾ ਕਿਥੋਂ ਦੇ ਰਹਿਣ ਵਾਲੇ ਸਾਰੇ ਪਤਾ ਜੀ ਸਾਰੇ ਕਾਜ ਬਰਾਮਦ ਹੋ ਗਏ ਬੋਤਲਾਂ ਮਾ ਰਹਿਣਾ ਸਭ ਕੁਝ ਬਰਾਮਦ ਹੋ ਗਿਆ ਨਾਂਸਾ ਉਹਦਾ ਮੁੰਡੇ ਦਾ ਦੁਬਈ ਦਾ ਲਾਇਸੈਂਸ ਤੱਕ ਉਹਨਾਂ ਦਾ ਬਰਾਮਦ ਹੋ ਗਿਆ ਤੇ ਜਿਹੜੇ ਗੱਡੀ ਤੇ ਚਲਾ ਰਹੇ ਸੀ ਉਹ ਨਸ਼ੇ ਦੀ ਨਾ ਜੀ ਤੁਹਾਨੂੰ ਐਂਡ ਬੈਕ ਪਰ ਹਾਂ ਨਾ ਮੇਨ ਜਿਹੜੇ ਕਹਾ ਲੈ ਲਿਆ ਵੀ ਵਨ ਚੀਜ਼ ਦੇ ਨਾਮ ਕੋਈ ਜਿਹੜੇ ਪਤਾ ਲੱਗਾ ਕਿ ਜਿਹੜੇ ਗੱਡੀ ਚਲਾਉਂਦੇ ਬੇ ਕੋਈ ਨਸ਼ੇ ਦੀ ਆਦੀ ਸੀ ਜੀ ਹਾਂ ਜੀ ਜੀ ਸ਼ਰਾਬ ਵੀ ਪੀਤੀ ਸੀ ਅਸੀਂ ਬਾਕੀ ਆ ਸਾਨੂੰ ਨਹੀਂ ਦੱਸ ਸਕਦੇ ਕਿ ਨਸ਼ੇ ਦੀ ਆਦੀ ਸੀ ਕਿ ਨਹੀਂ ਪਰ ਇਹਨਾਂ ਨੂੰ ਪਤਾ ਲੱਗਾ ਉੱਥੋਂ ਦੇ ਪੁਲਿਸ ਨੇ ਦੱਸਿਆ ਕਿ ਉਹਨਾਂ ਨੇ ਸ਼ਰਾਬ ਬੇਹੱਦ ਕੀਤੀ ਗੱਡੀਆਂ ਤੇ ਬਹੁਤ ਲੱਗਦੀਆਂ ਸਾਰੇ ਹਾਲ ਉਹਨਾਂ ਦੀ ਆਪਣੀ ਗੱਡੀ ਇੰਨੀ ਜੋਤੀ ਮਾਰੀ ਉਹਨਾਂ ਨੇ ਕਿ ਉਹਨਾਂ ਦੀ ਆਪਣੀ ਗੱਡੀ ਜਿਹੜੇ ਭੈਣ ਭਰਾ ਸੀ ਉਹ ਕਿਹੜੀ ਜਗ੍ਹਾ ਤੇ ਰਹਿਣ ਤੁਸੀਂ ਅਦਸ਼ੀ ਨਗਰ ਸਲਾਮਾ ਬਾਦ ਚੱਕੀ ਵਾਲੀ ਗਲੀ ਠੀਕ ਸੋਣਾ ਸਰ ਸਰ ਬਾਈਟ ਦਾ ਉਹ ਸਰ ਹੈ ਸਰ ਬਾਈ ਦੱਸੋ ਜਿਹੜਾ ਕੀ ਜਿਹੜਾ ਐਕਸੀਡੈਂਟ ਹੋਇਆ ਕੀ ਕਾਰਵਾਈ ਕੀਤੀ ਗਈ ਹੈ ਕੀ ਕਾਰਵਾਈ ਕੀਤੀ ਗਈ ਹੈ ਬਾਈ ਰੇਡ ਕਰ ਰਹੇ ਆ ਹਾਂਜੀ ਹਾਂਜੀ ਉਹਨਾਂ ਦੇ ਘਰਾਂ 'ਚ ਗਏ ਆ ਉਹਨਾਂ ਦੇ ਮਾਤਾ ਪਿਤਾ ਮਿਲ ਗਿਆ ਸਾਰਿਆਂ ਨੂੰ ਉਹ ਮੁੰਡੇ ਪੇਸ਼ ਕਰਾ ਫਰਾਰ ਨੇ ਇਹ ਲੁਪੇ ਕੇ ਸਾਈਡ ਰਹਿੰਦੇ ਨੇ ਰਾਤੀ ਵੀ ਗਿਆ ਆ ਕੱਲ ਵੀ ਗਿਆ ਆ ਰੇਡ ਤੇ ਰੇਡ ਕਰ ਰਿਆ ਮੈਂ ਪਰ ਕੇ ਬਿਲਕੁਲ ਉਹਦੇ ਪਰਚਾ ਉਹਦੇ ਰਜਿਸਟਰਡ ਹੈ ਗ੍ਰਫਤਾਰੀ ਪਾਈ ਜਾਏਗੀ ਉਹਨਾਂ ਦੀ ਪਰ ਇਹਨਾਂ ਦਾ ਕਹਿਣਾ ਨਾ ਕਿ ਜਿਹੜੇ ਗੱਡੀ ਚ ਚਲਾ ਰਹੇ ਹੋ ਤੁਸੀਂ ਗ੍ਰਫਤਾਰ ਨਹੀਂ ਕੀਤਾ ਦੂਜਾ ਬੰਦਾ ਪਰ ਕੇ ਭਾ ਲਿਆ ਇਹ ਉਹੀ ਗ੍ਰਫਤਾਰ ਹੈ ਜੇ ਗ੍ਰਫਤਾਰ ਕਰਨੇ ਹੈ ਵੇ ਗ੍ਰਫਤਾਰ ਕਰਨੇ ਬਾਕੀ ਨੇ ਅਨੇ ਗੱਡੀ ਨੰਬਰ ਸਾਰਾ ਫਾਇਦਾ ਦੇ ਕੀ ਕੀਤੀ ਨਹੀਂ ਗੱਡੀ ਨੰਬਰ ਕਿਉਂ ਬਦਲਿਆ ਦੇ ਵਿੱਚ ਕਾਰਨ ਕਿਹੜਾ ਗੱਡੀ ਨੰਬਰ ਬਦਲਿਆ ਗੱਡੀ ਨੰਬਰ ਕਿੰਨਾ ਬਦਲਿਆ ਗਿਆ ਕਿ ਗੱਡੀ ਨੰਬਰ ਵੀ ਬਦਲਿਆ ਗਿਆ ਉਹ ਜੋ ਮਰਦੀ ਕਹੀ ਜਾਣਾ ਆ ਕੇ ਵੇਖ ਲੋ ਤੂੰ ਆ ਕੇ ਵੇਖੋ ਗੱਡੀ ਨੰਬਰ ਕੋਈ ਸਰ ਕੋਈ ਪੋਲੀਟਿਕਲ ਪ੍ਰੈਸ਼ਰ ਨਹੀਂ ਕੋਈ ਵੀ ਯਾਰ ਕੋਈ ਪ੍ਰੈਸ਼ਰ ਨਹੀਂ ਯਾਰ ਮੇਰੇ ਤੇ ਆਪ ਇਹਨਾਂ ਤੇ ਹਮਦਰਦੀ ਹੈ ਇਹਨਾਂ ਦਾ ਬੇਟਾ ਆ ਬੇਟੀ ਆ ਪੁਲਿਸ ਨੂੰ ਹਮਦਰਦੀ ਹੈ ਇਹਨਾਂ ਦੇ ਹਾਂਜੀ ਇਹਨਾਂ ਤੇ ਹਨ ਬਹੁਤ ਹਮਦਰਦੀ ਹੈ ਉਹਨਾਂ ਦਾ ਕਹਿਣਾ ਹੈ ਕਿ ਉਹ ਪਰਿਵਾਰ ਜਿਹੜਾ ਮੁੰਡਾ ਜਿਹੜਾ ਬਾਹਰ ਜਾਂਦਾ ਕਿਤੇ ਉਹ ਜਹਾਜ ਲੈ ਕੇ ਬਾਹਰ ਨਿਕਲੇ ਜਾ ਰਹੇ ਕਿੱਥੋਂ ਚਲ ਜਾਊਗਾ ਹਾਂਜੀ ਸਰ ਪਰਿਵਾਰ ਨੂੰ ਇਨਸਾਫ ਮਿਲੇਗਾ ਜੀ ਬਿਲਕੁਲ ਮਿਲੇਗਾ ਜੀ ਇਨਸਾਫ ਦੇਣ ਲਈ ਬੈਠੇ ਆ ਸਰ ਇਹਨਾਂ ਵੱਲੋਂ ਕਿਹਾ ਕਿ ਕਾਇਦਾ ਕੋਈ ਕਾਰਵਾਈ ਨਹੀਂ ਪ੍ਰਸ਼ਾਸਨ ਵੱਲੋਂ ਤਿੰਨ ਦਿਨ ਪਰਚਾ ਰਿਜੀਟਡ ਹੋਇਆ ਹੈ ਅਗਲੇ ਦਿਨ ਪਰਚਾ ਰਿਜੀਟਡ ਹੋ ਗਿਆ ਕਾਰਵਾਈ ਕਿਹੜੀ ਹੋਰ ਕਿਹੜੀ ਕਰਨੀ ਮਹਾਰਾਜ ਕਾਰਵਾਈ ਕੀਤੀ ਗਈ ਹੈ ਸਰ ਇਹਦਾ ਕੋਈ ਇਹਨਾਂ ਵੱਲੋਂ ਕਿਹਾ ਕਿ ਅਰੈਸਟ ਵੀ ਨਹੀਂ ਕਰਦੇ ਇਹਦਾ ਕੋਈ ਅਰੇ ਤਾਂ ਮੈਨੂੰ 2 ਦਿਨ ਦਾ ਟਾਈਮ ਤੇ ਦਿਓ ਉਹ ਫਰਾਰ ਨੇ ਇਹਨਾਂ ਤੇ ਸਾਹਮਣੇ ਇਹਨਾਂ ਨਾਲ ਜਾ ਕੇ ਤੇ ਮੈਂ ਤੁਹਾਨੂੰ ਆਏ ਨੇ ਮੇਰੇ ਕੋਲ ਮੈਂ ਅੱਜ ਤੱਕ ਬੈਠੋ ਮੈਂ ਇਹਨਾਂ ਦੇ ਸਾਹਮਣੇ ਜਾਣਾ ਮੈਂ ਰੇਟ ਕਰਨ ਪੁੱਛੋ ਰਾਤ ਨੂੰ ਮੈਂ ਵੱਖਰਾ ਜਾਣਾ ਮੈਂ ਉਹਨਾਂ ਦੇ ਫ ਮੈਂ ਆਪਣੇ ਬੱਚੇ ਪੇਸ਼ ਕਰਾਉ ਉਹ ਜਰਾ ਕੋਈ ਪਾਸਵਰਡ ਜਬਤ ਕੀਤਾ ਜਾਵੇ ਬਾਹਰ ਚ ਲੱਗ ਗਿਆ ਤੇ ਪਰਿਵਾਰ ਨੂੰ ਸਾਫ ਕੀਤਾ ਮਿਲੇਗਾ ਯਾਰ ਨਹੀਂ ਜਾਂਦੇ ਬਾਹਰ ਜਾਣ ਦਿੰਦੇ ਆਪਾਂ ਗ੍ਰਿਫਤਾਰੀ ਪਾਵਾਂਗੇ ਆਪਾਂ